ਵੀ ਪੰਜਾਬੀਓ, ਸਭ ਤੋਂ ਪਹਿਲਾਂ Lallybatala ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਅੱਜ ਸ਼ਾਮ ਦਾ ਵੇਲਾ ਵਾ ਤੇ ਤੁਹਾਨੂੰ ਦਿਖਾਵਾਂਗੇ ਕਿ ਪਿੰਡਾਂ ਦੇ ਵਿੱਚ ਕਿੱਦਾਂ ਸ਼ਾਮ ਦੇ ਵੇਲੇ ਲੋਕ ਸੈਰ ਕਰਦੇ ਆ ਤੇ ਕਿੱਦਾਂ ਇਹਨਾਂ ਨੇ ਜਾਨਵਰ ਰੱਖੇ ਆ ਤੇ ਜਾਨਵਰ ਵੀ ਵੱਖ-ਵੱਖ ਤਰ੍ਹਾਂ ਦੇ। ਬਸ ਜੁੜੇ ਰਹੋ ਮੇਰੇ ਨਾਲ, ਅੱਜ ਤੁਹਾਨੂੰ ਬਹੁਤ ਘੈਂਟ ਵੀਡੀਓ ਦਿਖਾ ਲੈਣੀ। ਬੜੇ ਦਿਨ ਹੋ ਗਏ ਕਿ ਵੀਡੀਓ ਪਾਈ ਨਹੀਂ। ਉਹ ਘੋੜਾ ਚੁਗਣ ਡਿਆ, ਅਥਰਾ ਘੋੜਾ ਨੀਲੇ ਰੰਗ ਦਾ, ਕਾਲੇ ਰੰਗ ਦਾ। ਪਿੰਡਾਂ ਵਾਲਿਆਂ ਨੂੰ ਇਹੋ ਜਿਹੀਆਂ ਵੀਡੀਓ ਬਹੁਤ ਪਸੰਦ ਆਉਂਦੀਆਂ ਵੀ ਆ ਵੇਖੋ, ਘੋੜਿਆਂ ਵਾਸਤੇ ਗੱਡੀਆਂ ਲਾਈਆਂ ਆਹ ਸਭ ਤਬੇਲੇ ਆ। ਇੱਧਰ ਵੇਖਿਓ ਤੁਸੀਂ, ਇੱਧਰ ਘਾਹ, ਆਹ ਵੇਖੋ ਕਿੱਡਾ ਵਧੀਆ ਛੱਪੜ ਤੇ ਨਾਲ ਘੋੜੇ ਚੁਗਣ ਡੇ ਇੱਧਰ। ਹੁਣ ਜੁੜੇ ਰਹੋ ਮੇਰੇ ਨਾਲ, ਤੁਹਾਨੂੰ ਦਿਖਾਉਣਾ ਵਾ ਘੈਂਟ ਜਿਹਾ ਕੰਮ ਕਿ ਦੋ ਨਸਲ ਦੀਆਂ ਗਾਵਾਂ, ਇੱਕ ਚਿੱਟੀਆਂ ਤੇ ਇੱਕ ਬੂਰੀਆਂ ਤੇ ਇੱਕ ਕਾਲੀਆਂ, ਤਿੰਨ ਚਾਰ ਤਰ੍ਹਾਂ ਦੀਆਂ ਤੇ ਚੱਲ ਇੱਥੇ ਲੱਭ ਹੀ ਪੈਂਦੀਆਂ। ਤੇ ਜਰਮਨੀ ਜਿਹੜੀਆਂ ਉਹ ਹੈਗੀਆਂ ਵਾ ਨਸਲ ਦੀਆਂ। ਆ ਵੇਖਿਓ ਬਾਬਿਓ ਕਿੱਦਾਂ ਇੱਧਰ ਨਾ ਕਣਕਾਂ ਕੁਣਕਾਂ ਵੀ ਸਾਰਾ ਕੁਛ ਹੀ ਆ। ਤੇ ਜੁੜੇ ਰਹੋ ਮੇਰੇ ਨਾਲ, ਤੁਹਾਨੂੰ ਦਿਖਾਉਣਾ ਵੀ ਆਹ ਗੋਰਿਆਂ ਦੇ ਘਰ। ਗੋਰੇ ਆਪ ਇੱਥੇ ਰਹਿੰਦੇ ਆ ਤੇ ਜਾਨਵਰਾਂ ਨੂੰ ਛੱਡਿਆ ਚੁਗਣ ਨੂੰ। ਆਹ ਗਾੜੀ ਆ ਗਈ ਕਣਕ। ਇਹਨਾਂ ਧੋੜਿਆਂ ਦੇ ਵਿੱਚ ਵੇਖਿਓ ਗਾਵਾਂ ਹੋਣਗੀਆਂ। ਆਹ ਵੇਖੋ ਸਾਰਾ ਘਾਹ ਚੁਗਣ ਨੂੰ, ਜੰਗਲ ਹੀ ਜੰਗਲ, ਵੇਲੇ ਜੰਗਲ ਵੇਲੇ। ਤੇ ਇਹਨਾਂ ਜੰਗਲਾਂ ਦੇ ਵਿੱਚ ਤੁਹਾਨੂੰ ਦਿਖਾਉਣਾ, ਇਹ ਭੂਰੇ ਰੰਗ ਦੀਆਂ ਗਾਵਾਂ ਵਾ ਤੇ ਚਿੱਟੇ ਦੀਆਂ ਵੱਖਰੀਆਂ। ਇੱਕੋ ਮਿੰਟ, ਬਸ ਜੁੜੇ ਰਹੋ ਮੇਰੇ ਨਾਲ ਵੀਰ। ਹੋਰ ਕਿੱਥੋਂ ਕਿੱਥੋਂ ਵੀਡੀਓ ਵੇਖਣ ਨੇ ਜ਼ਰੂਰ ਦੱਸਿਆ ਕਰੋ ਮੇਰੇ ਭਰਾ। ਬੰਦੇ ਦਾ ਹੌਸਲਾ ਵੱਧਦਾ ਵੀ ਨਹੀਂ ਯਾਰ ਪੰਜਾਬ ਵਾਲੇ ਕਹਿੰਦੇ ਆ ਕਿ ਵੀਡੀਓ ਬਣਾ। ਆਹ ਦੇਖੋ ਇੱਥੇ ਜੰਗਲਾਂ ਦੇ ਵਿੱਚ ਗਾਈਆਂ ਚੁਗਣ ਡੀਆਂ, ਕਿੱਥੇ ਰਹਿ ਗਈਆਂ ਨੇ। ਆਓ ਦੇਖੋ, ਆਓ ਦੇਖੋ ਉੱਤੇ ਘੋੜੇ, ਇਹ ਸੌਰੀ ਘੋੜੇ ਆ, ਇਹ ਘੋੜੇ ਆ। ਗਾਵਾਂ ਵੀ ਇੱਥੇ ਤੁਹਾਨੂੰ ਦਿਖਾਉਂਦੇ ਆ। ਇੱਦਾਂ ਜੁੜੇ ਰਹੋ ਮੇਰੇ ਨਾਲ, ਕੈਮਰਾ ਉੱਥੇ ਤੱਕ ਵੀ ਜਾਏਗਾ। ਆਹ ਦੇਖੋ ਬਾਬਿਓ, ਅਸੀਂ ਕਿਹੜਾ ਝੂਠ ਮਾਰਨਾ। ਆਹ ਵੇਖੋ ਬਰਾਊਨ ਕਲਰ ਦੀਆਂ ਗਾਵਾਂ, ਉਹ ਗਾਵਾਂ ਚੁਗਣ ਡੀਆਂ ਬਰਾਊਨ ਕਲਰ ਦੀਆਂ। ਆਹ ਉਹਨਾਂ ਵਾਸਤੇ ਪਾਣੀ ਰੱਖਿਆ ਹੋਇਆ ਉੱਤੇ ਪੀਣ ਨੂੰ। ਹੁਣ ਅਸੀਂ ਦੂਸਰੇ ਪਿੰਡ 'ਚ ਵੜ ਆਏ ਆ, ਜਿੱਦਾਂ ਨਿੱਕਾ ਹਸਨਪੁਰਾ ਤੇ ਵੱਡਾ ਹਸਨਪੁਰਾ, ਇੱਦਾਂ ਹੀ ਇਹ ਦੋ ਪਿੰਡ ਆ। ਤੇ ਪਿੰਡ ਦੇ ਵਿੱਚ ਕੈਮਰਾ ਲੱਗਾ, ਵੇਖੋ 30 40 ਦੀ ਸਪੀਡ ਹੋ ਜਾਣੀ ਆ, 50 ਦੀ। ਆਹ ਬਾਬੇ ਉਹ ਵੇਖੋ ਕੈਮਰਾ ਲੱਗਾ ਇੱਥੇ, ਇਹ ਚਿੱਠੀ ਪਾ ਦਿੰਦਾ 50 60 ਦੀ ਜੇ ਕਦੇ ਦੂਰ ਤੇਜ਼ ਲੰਘੀ ਇਹਦੇ।
ਇੱਕ ਆਹ ਲੱਗਾ ਦੰਦਲ ਪਾਉਣ ਨੂੰ। ਆਹ ਗੋਰਿਆਂ ਨੇ ਢੋਲ ਕੱਢੇ ਇੱਧਰ। ਕਹਿ ਦਈਦਾ ਕਿ ਬਟਾਲੇ ਵਾਲਾ ਵੀਡੀਓ ਪਾਉਂਦਾ, ਬੜੀਆਂ ਸੋਹਣੀਆਂ ਹੁੰਦੀਆਂ, ਪਰ ਬੜੀਆਂ ਬਣਾਉਣੀਆਂ ਬਾਬੇ ਔਖੀਆਂ। ਵਿੱਚੋਂ ਕਈਆਂ ਨੇ ਕਮੈਂਟ ਲਿਖਣਾ, "ਤੈਨੂੰ ਕਿਹੜਾ ਫਾਹ ਆਇਆ, ਅਰਮਾਨ ਨਾਲ ਆਪਣਾ ਕੰਮ ਕਰ।" ਚੱਲ ਵੀਰੇ, ਮਾੜਾ ਮੋਟਾ ਤੁਹਾਡਾ ਇੰਜੋਏ ਕਰਾ ਦਈਦਾ, ਮਾੜਾ ਮੋਟਾ ਆਪਣਾ ਕਰ ਲਈਦਾ ਵਾ ਤੇ ਬਾਹਰ ਦਾ ਮਾੜਾ ਮੋਟਾ ਵਿਖਾਲ ਦਈਦਾ। ਆਹ ਹੁਣ ਵੇਖਿਓ ਸ਼ਹਿਰ ਦੇ ਵਿੱਚ ਨਾ ਕਿੱਦਾਂ ਇੱਕ ਸ਼ਹਿਰ ਹੀ ਬੰਦ ਕੀਤਾ ਵਾ। ਤੇ ਵੇਖਿਓ ਕਿੱਦਾਂ ਬਾਬੇ ਉਹ ਫੈਕਟਰੀ ਇੱਕ ਬਹੁਤ ਸੋਹਣੀ ਲੱਗਦੀ ਇੱਥੋਂ। ਆਹ ਦੇਖਿਓ ਫੈਕਟਰੀ ਬਾਬਿਓ, ਪੁਰਾਣੇ ਘਰ। ਬਾਪੂ ਰਾਹ ਦੇ ਦੇ ਬਸ, ਖੈਰ ਆ। ਆਹ ਵੇਖੋ ਕਿੰਨੇ ਕਿੰਨੇ ਪੁਰਾਣੇ ਘਰ ਆ। ਇਹ ਵੀ ਸ਼ਹਿਰ ਬਹੁਤ ਸੋਹਣਾ। ਆਹ ਜਰਮਨ ਦਾ ਝੰਡਾ ਤੇ ਹੋਰ ਵੀ ਝੰਡੇ ਲਾਏ ਇਹਨਾਂ ਨੇ। ਸ਼ਹਿਰ ਦੀ ਖੂਬਸੂਰਤੀ ਬਿਆਨ ਕਰਦਾ। ਹੁਣ ਤੁਹਾਨੂੰ ਦਿਖਾਉਂਦੇ ਆ ਸ਼ਹਿਰ ਲੰਘ ਕੇ ਗਾਵਾਂ ਚਿੱਟੇ ਰੰਗ ਦੀਆਂ। ਨਾਲ ਨਾਲ ਗੱਡੀ ਚੱਲਣੀ। ਮੌਸਮ ਵੇਖੋ ਕਿੰਨਾ ਪਿਆਰਾ, ਹਰਿਆਲੀ ਵੇਖੋ ਕਿੰਨੀ ਸੋਹਣੀ ਆ। ਇਹ ਮਰਸਡੀਆਂ ਗੱਡੀਆਂ ਵੇਖੋ ਮੇਡ ਇਨ ਜਰਮਨ ਦੀਆਂ। ਜੁੜੇ ਰਹੋ ਬਾਬਿਓ ਨਾਲ, ਇੱਥੇ ਕਿਤੇ ਨਸਲ ਹੋਣੀ ਚਿੱਟੀਆਂ ਗਾਵਾਂ ਦੀ। ਦੱਸਿਓ ਨਾਲੇ ਕੀ ਕਹਿੰਦੇ ਨੇ ਗਾਵਾਂ ਨੂੰ। ਇੱਕ ਮਿੰਟ ਜੀ, ਆ ਗਿਆ ਇੱਧਰ। ਇੱਥੇ ਕੁ ਹੋਣੀ ਆ, ਇੱਕ ਮਿੰਟ ਠਹਿਰਿਓ। ਆਹ ਇੱਕ ਨਵਾਂ ਪਿੰਡ ਆ ਗਿਆ, ਗਾਈਆਂ ਦੇ ਕੋਈ ਖੋਲ੍ਹ ਕੇ ਲੈ ਗਿਆ ਜੀ। ਤੇ ਜੇ ਕੋਈ ਅੱਗੇ ਉਹ ਚੀਜ਼ ਦਿਖਦੀ ਹੈ ਤਾਂ ਜ਼ਰੂਰ ਦਿਖਾ ਲਾਂਗੇ। ਅੱਜ ਵੀਡੀਓ ਗਾਡਰ ਨਹੀਂ ਬਣੀ, ਮੈਨੂੰ ਪਤਾ ਨਾ, ਜੋ ਭਰਾ ਚਾਹੁੰਦੇ ਉਹ ਬਣਿਆ ਨਹੀਂ ਕੰਮ। ਚਲੋ ਵੇਖ ਲੈਂਦੇ ਅੱਗੇ ਕੀ ਬਣਦਾ। ਆਹ ਪਿਓਰ ਦੇਸੀ ਏਰੀਏ 'ਚ ਆ ਗਏ ਆ, ਜਿੱਥੇ ਤੁਹਾਨੂੰ ਦਿਖਾਉਂਦੇ ਆ। ਇੱਕ ਮਿੰਟ ਠਹਿਰ ਜਾਓ ਨਾਲ ਨਾਲ। ਆਹ ਦੇਖੋ ਜੌਂ ਬੀਜੇ ਆ ਬੀਰਾਂ ਵਾਸਤੇ। ਆਹ ਪਾਣੀ ਆ ਠੰਡਾ ਜਾਨਵਰਾਂ ਦੇ ਪੀਣ ਖਾਣ ਵਾਸਤੇ, ਨਹਾਉਣ ਵਾਸਤੇ। ਇਹ ਸਾਰਾ ਪਹਾੜੀ ਏਰੀਆ ਵੇਖ। ਆਹ ਨਾਖਾਂ ਦੇ ਬੂਟੇ ਆ, ਫਲਾਂ ਦੇ ਬੂਟੇ ਆ, ਤੁਹਾਨੂੰ ਸਾਰਾ ਕੁਝ ਦਿਖ ਪੈਣਾ ਇੱਥੋਂ ਕੀ ਕੀ ਆ।
ਆਹ ਪਿੰਡਾਂ ਵਰਗਾ ਪਿਆ। ਤੇ ਆਹ ਹੁਣ ਆਪਣੇ ਤੇ ਇੰਡੀਆ ਕੱਦੂ ਕੁੱਦੂ ਕਰਕੇ ਝੋਨੇ ਲਾ ਦਿੱਤੇ ਹੋਣੇ ਆ, ਇਹਨਾਂ ਦੀ ਕਣਕ ਪੱਕਣ ਵਾਲੀ ਆ। ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿੱਥੇ ਆ, ਇੱਕ ਮਿੰਟ। ਆਹ ਦੇਖੋ ਕਿੱਦਾਂ ਹੋਈ ਨਾ ਗੋਲਡਨ ਕਲਰ ਦੀ। ਇੱਧਰ ਦੇਖੋ ਪਹਾੜੀ ਏਰੀਏ ਜਾਨਵਰ ਚੁਗਣ ਡੇ ਆ, ਨੀਲੀਆਂ ਗਾਵਾਂ ਜਿਹਦਾ ਸ਼ਿਕਾਰ ਕੀਤਾ ਸੀ ਉਹਨੇ ਸਲਮਾਨ ਖਾਨ ਨੇ। ਰੁੱਖ ਬੂਟੇ ਲਾਏ ਆ। ਗੋਰੀ ਸੈਰ ਕਰਨ ਡਈ ਸ਼ਾਮਾਂ ਦੀ। ਆ ਸਾਰੀ ਕਣਕ ਤੇ ਸਰੋਂ ਆ ਬਾਬਿਓ, ਕੋਈ ਘੱਟ ਤੋਂ ਘੱਟ ਵੀ 40-50 ਕਿੱਲੇ ਤੇ ਹੋਣਗੇ ਹੀ। ਇਹ ਮਸ਼ੀਨਰੀ ਬਹੁਤ ਵਰਤਦੇ ਆ ਗੋਰੇ ਜਰਮਨ ਦੇ। ਆ ਵੇਖੋ ਸਭ ਇੱਧਰ ਜਦੋਂ ਵਾਢੀ ਪੈਣੀ ਆ ਨਾ, ਜਾਨਵਰਾਂ ਨੇ ਭੱਜੇ ਦੌੜੇ ਫਿਰਨਾ ਇੱਧਰ ਉੱਧਰ। ਪਰ ਇਸ ਵਾਰ ਵਾਢੀ ਵੀ ਲੇਟ ਹੋਣੀ ਆ, ਬਹੁਤ ਜ਼ਿਆਦਾ ਮੀਂਹ ਪੈ ਹਟੇ ਆ। ਆਹ ਵੇਖੋ ਕਿੱਦਾਂ ਸੇਬ ਚੜ੍ਹੇ ਆ, ਹੈਂ। ਆਹ ਸਭ ਜੰਗਲੀ ਏਰੀਆ ਵੇਖੋ। ਮੈਂ ਤਾਂ ਕਹਿਣ ਡਿਆ ਅੱਜ ਦੀ ਵੀਡੀਓ ਕੋਈ ਗਾਡਰ ਨਹੀਂ ਆ। ਬਾਕੀ ਭੈਣ ਭਰਾ ਮਾਫ ਕਰਨਾ ਜੇ ਨਹੀਂ ਸਹੀ ਬਣੀ, ਫਿਰ ਅਗਲੀ ਵਾਰ ਕੋਈ ਵਧੀਆ ਹੀ ਬਣਾਵਾਂਗੇ।